ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਤੁਹਾਡੇ ਅੱਗੇ ਕਿ ਆਪਣਾ ਇਸ ਚੈਨਲ ਤੋਂ ਬਿਨਾਂ ਇੱਕ ਚੈਨਲ ਹੋਰ ਆ, Sangrur cooking channel, ਆਪਾਂ ਨਵਾਂ ਸ਼ੁਰੂ ਕੀਤਾ। ਸੋ ਉਹਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ ਜੀ। ਪਲੀਜ਼ ਉਸ ਚੈਨਲ ਨੂੰ ਵੀ ਸਪੋਰਟ ਕਰਿਓ, ਉਹਨੂੰ ਵੀ ਸਬਸਕ੍ਰਾਈਬ ਕਰਿਓ ਜੀ ਤੇ ਬੈਲ ਆਈਕਨ ਨੂੰ ਵੀ ਹਿੱਟ ਕਰ ਲਿਓ ਤਾਂ ਕਿ ਆਪਾਂ ਜਦੋਂ ਵੀ ਉਹ 'ਤੇ ਵੀਡੀਓ ਪਾਈਏ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਜਾਵੇ। ਤੇ ਬਾਕੀ ਅੱਜ ਦੀ ਵੀਡੀਓ ਜੀ ਬਹੁਤ ਇੰਟਰਸਟਿੰਗ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਕਰੀਮ ਆ ਜਿਹੜੀ ਸ਼ੇਅਰ ਕਰਾਂਗੇ, ਜਿਹਦਾ ਰਿਜ਼ਲਟ ਆਪਾਂ ਨੂੰ ਹਫ਼ਤੇ ਡੇਢ ਹਫ਼ਤੇ 'ਚ ਹੀ ਤੁਸੀਂ ਆਪ ਨੋਟਿਸ ਕਰੋਗੇ, ਹਫ਼ਤੇ ਡੇਢ ਹਫ਼ਤੇ 'ਚ ਹੀ ਉਹਦਾ ਰਿਜ਼ਲਟ ਮਿਲ ਜਾਂਦਾ ਤੇ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ ਤੇ ਬਾਕੀ ਉਹਦੇ ਨਾਲ ਚਿਹਰੇ 'ਤੇ ਗਲੋ ਵੀ ਬਹੁਤ ਜ਼ਿਆਦਾ ਆਉਂਦਾ। ਕਿਉਂਕਿ ਆਪਣੇ ਇੱਕ ਵਿਊਅਰਸ ਆ ਜਿਨ੍ਹਾਂ ਨੇ ਕਮੈਂਟ ਕਰਿਆ ਸੀ, ਮੈਂ ਵੀ ਤੁਹਾਨੂੰ ਕਹਿੰਦੀ ਹੁੰਦੀ ਨਾ ਹਰ ਵੀਡੀਓ ਦੇ ਵਿੱਚ ਕਿ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਆਪਾਂ ਕਿਸ ਚੀਜ਼ ਬਾਰੇ ਵੀਡੀਓ ਬਣਾਈਏ। ਉਹਨਾਂ ਨੇ ਕਮੈਂਟ ਕੀਤਾ ਸੀ ਕਿ ਵੀ ਇੱਕ ਤਾਂ ਤੁਸੀਂ ਜਿਹੜਾ ਸਕਿਨ ਦੇ ਬਾਰੇ ਵੀਡੀਓ ਬਣਾਓ ਤੇ ਇੱਕ ਸਟਿਚਿੰਗ ਦੇ ਬਾਰੇ। ਤੇ ਸਟਿਚਿੰਗ ਦਾ ਤਾਂ ਮੈਂ ਉਹਨਾਂ ਨਾਲ ਗੱਲ ਮੈਸੇਜ 'ਤੇ ਰਿਪਲਾਈ ਦੇ ਦਿੱਤਾ ਸੀ ਕਿ ਸਟਿਚਿੰਗ ਦਾ ਦੇਖੋ ਜੀ ਮੇਰੇ ਕੋਲ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਜੇ ਤੁਸੀਂ ਵੀਡੀਓ ਦੇਖਦੇ ਹੋ ਹੈ ਨਾ, ਜਿਹੜੇ ਆਪਣੇ ਪੁਰਾਣੇ ਵਿਊਅਰਸ ਉਹਨਾਂ ਨੂੰ ਪਤਾ ਹੀ ਆ ਕਿ ਆਪਣੇ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ, ਆਪਣੇ ਘਰ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਆ, ਪਸ਼ੂਆਂ ਦਾ ਦੁੱਧ ਦਾ ਕੰਮ ਆਪਣਾ ਤੇ ਬਾਕੀ ਘਰ ਦੇ ਕੰਮ ਹੋ ਜਾਂਦੇ ਨੇ, ਤੇ ਉਹਦਾ ਕਰਕੇ ਫਿਰ ਮੈਨੂੰ ਟਾਈਮ ਨਹੀਂ ਮਿਲਦਾ। ਮੈਂ ਖੁਦ ਦੇ ਵੀ ਜਿਹੜੇ ਕੱਪੜੇ ਆ ਬਾਹਰੋਂ ਸਟਿਚ ਕਰਾਉਂਦੀ ਹਾਂ, ਬਾਕੀ ਸਟਿਚਿੰਗ ਜ਼ਿਆਦਾ ਨਹੀਂ ਹੈਗੀ, 150 ਰੁਪਏ ਆ ਹੈ ਨਾ। ਤੇ ਆਪਾਂ ਕੋਈ ਜ਼ਿਆਦਾ ਸੂਟ ਸਮਾਣੇ ਨਹੀਂ ਹੁੰਦੇ, ਸੂਟ ਵੀ 6 ਕੁ ਮਹੀਨੇ ਬਾਅਦ ਹੀ ਆਪਾਂ ਸਮਾਉਂਦੇ ਹਾਂ ਸੀਜ਼ਨ ਦੇ ਹਿਸਾਬ ਨਾਲ। ਸੋ ਤਾਂ ਕਰਕੇ ਫਿਰ ਵੀ ਮੈਨੂੰ ਐਂ ਹੁੰਦਾ ਵੀ ਬਾਕੀ ਘਰ ਦੇ ਕੰਮ ਨਹੀਂ ਤਾਂ ਫਿਰ ਬਾਕੀ ਘਰ ਦੇ ਕੰਮ ਰਹਿ ਜਾਂਦੇ ਆ ਤੇ ਆਪਣੇ ਪਸ਼ੂਆਂ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਉਹ ਤੁਹਾਨੂੰ ਪਤਾ ਹੀ ਆ। ਤੇ ਬਾਕੀ ਜੀ ਇਸ ਟਾਈਮ ਮੈਂ ਖੜ੍ਹੀ ਹਾਂ ਸ਼ੈੱਡ ਦੇ ਥੱਲੇ ਤੇ ਮੈਂ ਕਿਹਾ ਵੀ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਾਂ, ਕਿਉਂਕਿ ਆਪਾਂ ਫੋਗਰ ਜਿਹੜੀ ਜੀ ਲਵਾ ਲਏ ਨੇ, ਲਵਾਈ ਤਾਂ ਵੈਸੇ ਪਹਿਲਾਂ ਹੀ ਹੋਈ ਸੀ ਜੀ, ਹੁਣ ਆਪਾਂ ਚਾਲੂ ਦੁਬਾਰਾ ਕਰੇ ਨੇ ਤੇ ਉਹਦਾ ਕਰਕੇ ਹੁਣ ਪਸ਼ੂ ਬੜੇ ਆਰਾਮ ਨਾਲ ਬੈਠੇ ਰਹਿੰਦੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ ਹੁਣ। ਤਾਂ ਕਰਕੇ ਫਿਰ ਆਪਾਂ ਥੋੜ੍ਹਾ ਟਾਈਮ ਇਹ ਚਲਾ ਦਿੰਦੇ ਹਾਂ ਤੇ ਆਰਾਮ ਨਾਲ ਫਿਰ ਬਹਿ ਜਾਂਦੇ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਜਿਹੜੀ ਬਹਿੜੀਆਂ ਸੱਜਰ ਸੂਈਆਂ ਜਾਂ ਦੁੱਧ ਵਾਲੀਆਂ ਬਹਿੜੀਆਂ ਹੁੰਦੀਆਂ ਜੀ ਦੁੱਧ ਸੁਕਾ ਦਿੰਦੀਆਂ, ਤਾਂ ਕਰਕੇ ਫੋਗਰ ਫਿਰ ਲਵਾਉਣੇ ਜ਼ਰੂਰੀ ਹੋ ਜਾਂਦੇ ਆ ਹੈ ਨਾ। ਤੁਹਾਨੂੰ ਪਤਾ ਆਪਣਾ ਜਿਹੜਾ ਸ਼ੈੱਡ ਆ ਇਹਦੇ ਵੀ ਫਿਰ ਥੋੜ੍ਹੀ ਜਿਹੀ ਧੁੱਪ ਦਾ ਕਰਕੇ ਸੇਕ ਆਉਂਦਾ, ਗਰਮੀ ਲੱਗਦੀ ਆ ਫਿਰ, ਤਾਂ ਕਰਕੇ ਇੱਕ ਆਪਣੇ ਜਿਹੜੀ ਚਾਦਰਾਂ ਜੀ ਉੱਪਰ ਤੁਹਾਨੂੰ ਪਤਾ ਠੰਡ ਵਿੱਚ ਠੰਡੀਆਂ ਰਹਿੰਦੀਆਂ, ਗਰਮੀ 'ਚ ਤਪਦੀਆਂ ਨੇ। ਤੇ ਜਦੋਂ ਕਦੇ ਫਿਰ ਆਪਾਂ ਜੀ ਸ਼ੈੱਡ ਵਧਾਇਆ ਤਾਂ ਫਿਰ ਸੋਚਿਆ ਗਾ ਬੇਟਾ ਦੂਸਰਾ ਕਾਨਿਆਂ ਦਾ ਸ਼ੈੱਡ ਹੁੰਦਾ ਨਾ, ਜਿਵੇਂ ਅੱਜ ਕੱਲ੍ਹ ਬਣਾ ਰਹੇ ਨੇ ਜੀ, ਅੱਜ ਕੱਲ੍ਹ ਦੁਬਾਰਾ ਰਿਵਾਜ਼ ਚੱਲ ਪਿਆ, ਜਿਵੇਂ ਪਹਿਲਾਂ ਸਿਰਕੀ ਹੁੰਦੀ ਸੀ ਸ਼ਾਇਦ ਹੈ ਨਾ, ਤੇ ਵੀ ਉਹਦਾ ਬੜਾ ਰਿਵਾਜ਼ ਚੱਲ ਪਿਆ ਦੁਬਾਰਾ, ਤੇ ਉਹ ਠੰਡਾ ਰਹਿੰਦਾ ਹੈ ਨਾ ਗਰਮੀਆਂ 'ਚ ਤੇ ਸਰਦੀਆਂ 'ਚ ਨਿੱਘਾ ਹੁੰਦਾ। ਉਹ ਜਦੋਂ ਅੱਗੇ ਆਪਾਂ ਵਧਾਉਣ ਦਾ ਸੋਚਿਆ ਤਾਂ ਫਿਰ ਆਪਾਂ ਸੋਚਿਆ ਵੀ ਉਹੀ ਬਣਵਾਵਾਂਗੇ। ਹਾਲੇ ਚਲੋ ਆਪਾਂ ਨੂੰ ਥੋੜ੍ਹਾ ਐਮਰਜੈਂਸੀ ਸੀ ਤੇ ਬਾਕੀ ਕੰਮ ਥੋੜ੍ਹਾ ਸੀ, ਤਾਂ ਕਰਕੇ ਫਿਰ ਆਪਾਂ ਹਾਲੇ ਇਹੀ ਸ਼ੈੱਡ ਪਾਇਆ ਗਾ। ਚਲੋ ਤੁਹਾਡੇ ਨਾਲ ਫੋਗਰ ਦੀ ਜਿਹੜੀ ਵੀਡੀਓ ਵੀ ਸ਼ੇਅਰ ਕਰਦੇ ਹਾਂ ਜੀ, ਬਾਕੀ ਵੀਡੀਓ ਪੂਰੀ ਜ਼ਰੂਰ ਦੇਖਿਓ। ਤੁਹਾਡੇ ਨਾਲ ਆਪਾਂ ਕਰੀਮ ਵੀ ਸ਼ੇਅਰ ਕਰਾਂਗੇ, ਕਰੀਮ ਬਹੁਤ ਵਧੀਆ ਜੀ ਤੇ ਮੈਂ ਖੁਦ ਯੂਜ਼ ਕੀਤੀ ਹੋਈ ਆ, ਉਹਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ। ਚਲੋ ਜੀ ਆਪਾਂ ਸਟਾਰਟ ਕਰਦੇ ਹਾਂ ਵੀਡੀਓ।
ਹਾਂਜੀ, ਲੋ ਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਸਟਾਰਟ ਕੀਤੇ ਨੇ ਜੀ ਆਪਾਂ ਫੋਗਰ। ਇੰਨਾ ਸ਼ੈੱਡ ਜਿਹੜਾ ਆਪਾਂ ਛੱਡ ਦਿੱਤਾ, ਕਿਉਂਕਿ ਫਿਰ ਆਪਣੇ ਪਸ਼ੂ ਜਿੱਥੋਂ ਤੱਕ ਜੀ ਉਨੇ ਕੀ ਲਗਵਾਏ ਨੇ ਆਪਾਂ। ਹਾਂ, ਦੇਖੋ ਤੁਸੀਂ, ਜਿਹੜੀ ਜਿਵੇਂ ਭਾਫ ਜੀ ਨਹੀਂ ਹੁੰਦੀ, ਹਲਕਾ ਹਲਕਾ ਪਾਣੀ ਇਹ ਉਹ ਕਰਦੇ ਨੇ। ਜਿਵੇਂ ਆਹ ਵਾਲਾ ਸ਼ੈੱਡ ਜਿਹੜਾ ਹੈਗਾ ਜੀ ਪਾਈਪ, ਇੱਥੋਂ ਪਤਾ ਨਹੀਂ ਕੀ ਪ੍ਰੋਬਲਮ ਆ ਗਈ ਉੱਪਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਤੇ ਇੱਥੋਂ ਨਾ ਥੋੜ੍ਹੇ ਪਾਈਪ ਫਟ ਗਿਆ। ਇਹ ਰਮਾਨ ਕਹਿੰਦਾ ਕਿ ਵੀ ਉਹ ਸ਼ਾਇਦ ਪੁਰਾਣਾ ਪਾਈਪ ਲਗਾ ਕੇ ਜਿਹੜਾ ਪਹਿਲਾਂ ਲੱਗਿਆ ਹੋਇਆ ਸੀ। ਹੁਣ ਇਹਦੇ ਡੈਡੀ ਨੂੰ ਅੱਜ ਤਾਂ ਟਾਈਮ ਨਹੀਂ ਮਿਲਿਆ, ਤੇ ਕੱਲ੍ਹ ਫਿਰ ਅਰਮਾਨ ਨੇ ਇਹਦੇ ਤੇ ਸੈਲੋ ਟੇਪ ਲਪੇਟਤੀ। ਤੇ ਇਹ ਦੇਖਦੇ ਆ, ਇਹਦੇ ਡੈਡੀ ਕਹਿੰਦੇ ਸੀ ਵੀ ਇੰਨਾ ਕੁ ਪਾਈਪ ਦਾ ਟੋਟਾ ਆਪਾਂ ਦੁਬਾਰਾ ਲਿਆ ਕੇ ਲਾ ਦਾਂਗੇ, ਤੇ ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਵੀ ਜ਼ਿਆਦਾ ਉਹ ਕਰ ਰਿਹਾ। ਬਾਕੀ ਆ ਇੱਧਰ ਹੈਗਾ ਜੀ, ਤਾਂ ਆਹ ਦੇਖੋ, ਆ ਵੀ ਹੈਗਾ ਜੀ, ਇੱਥੇ ਵੀ ਲਗਾਇਆ। ਤੇ ਆ ਐਂਡ ਵਾਲਾ ਜੀ ਫਿਰ ਆਪਾਂ ਸਿੰਗਲ ਲਵਾ ਲਿਆ, ਕਿਉਂਕਿ ਆਪਣੇ ਇੱਥੇ ਵਹਿੜੀ ਫਿਰ ਇੱਕੋ ਹੀ ਐਂਡ ਤੇ ਹੁੰਦੀ ਹੈ, ਤਾਂ ਫਿਰ ਸਿੰਗਲ ਉਹਦਾ ਕੰਧ ਕੰਨੀ ਤਾਂ ਲੋੜ ਨਹੀਂ ਹੈਗੀ। ਤੇ ਬਾਕੀ ਆਰਾਮ ਨਾਲ ਦੇਖੋ, ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਆ ਆਪਣੇ, ਕੋਈ ਇੰਨੀ ਮਤਲਬ ਕਿ ਗਰਮੀ ਨਹੀਂ ਇਹਨਾਂ ਨੂੰ ਮਹਿਸੂਸ ਹੁੰਦੀ। ਤੇ ਬਹੁਤ ਵਧੀਆ ਚੀਜ਼ ਹੈ ਜੀ, ਮਤਲਬ ਕਿ ਅਸੀਂ ਪਿਛਲੀਆਂ ਗਰਮੀਆਂ ਤੋਂ ਹੀ ਲਗਵਾਏ ਨੇ, ਪਹਿਲਾਂ ਅਸੀਂ ਵੀ ਨਹੀਂ ਕਦੇ ਲਗਵਾਏ ਸੀ ਇਹ। ਪਿਛਲੀਆਂ ਗਰਮੀਆਂ ਸਾਡੇ ਪਸ਼ੂ ਬਹੁਤ ਦੁੱਧ ਘੱਟ ਗਏ ਸੀ ਜੀ, ਉਹਦਾ ਕਰਕੇ ਵੀ ਮੂੰਹ ਚੋਂ ਪਾਣੀ ਵੀ ਉਹਨਾਂ ਦੇ ਡਿੱਗਣ ਲੱਗ ਗਿਆ ਸੀ, ਬਹੁਤ ਜ਼ਿਆਦਾ ਬਿਮਾਰ ਵੀ ਰਹਿੰਦੀਆਂ ਸੀ, ਫਿਰ ਤਾਂ ਕਰਕੇ ਅਸੀਂ ਇਹ ਲਗਵਾਏ। ਆਪਾਂ ਜ਼ਿਆਦਾ ਟਾਈਮ ਨਹੀਂ ਜੀ ਚਲਾਉਂਦੇ, ਘੱਟ ਟਾਈਮ ਹੀ ਚਲਾਉਂਦੇ ਆ, ਤੇ ਫਿਰ ਇਹ ਚਲੋ ਥੋੜ੍ਹਾ ਟਾਈਮ ਇਹਨਾਂ ਨੂੰ ਆਰਾਮ ਮਿਲ ਜਾਂਦਾ, ਤੇ ਆਥਣੇ ਤਾਂ ਫਿਰ ਠੰਡ ਹੋਈ ਜਾਂਦੀ ਆ, ਤੇ ਆਪਾਂ ਬਸ ਥੋੜ੍ਹੀ ਦੇਰ ਨੂੰ ਬੰਦ ਕਰ ਦਾਂਗੇ, ਘੰਟੇ ਡੇਢ ਘੰਟੇ ਨੂੰ, ਤੇ ਫਿਰ ਜ਼ਿਆਦਾ ਟਾਈਮ ਨਹੀਂ ਚਲਾਉਂਦੇ। ਫਿਰ ਐਂ ਆ ਵੀ ਬਾਹਲਾ ਗਿੱਲਾ ਵੀ ਰੱਖਣਾ ਠੀਕ ਨਹੀਂ ਹੈਗਾ ਹਨਾ ਪਸ਼ੂਆਂ ਥੱਲੇ।
ਲਓ ਜੀ, ਹੁਣ ਸ਼ੇਅਰ ਕਰਦੇ ਹਾਂ ਆਪਾਂ ਤੁਹਾਡੇ ਨਾਲ ਕਰੀਮ ਵੀ ਕਰੀਮ ਕਿਹੜੀ ਆ, ਤੇ ਕਰੀਮ ਦਾ ਨਾਮ, ਕਰੀਮ ਦਾ ਮਤਲਬ ਕਿ ਫਾਇਦੇ ਕੀ ਨੇ, ਕਿਵੇਂ ਇਸਤੇਮਾਲ ਕਰਨੀ ਆ, ਕਿੰਨਾ ਇਹਦਾ ਰੇਟ ਆ ਹਨਾ, ਤੇ ਕੀ ਕੀ ਇਹਦੇ ਨਾਲ ਹੁੰਦਾ। ਤੇ ਤੁਸੀਂ ਉਹ ਸਾਰੀ ਵੀਡੀਓ ਪੂਰੀ ਚੰਗੀ ਤਰ੍ਹਾਂ ਦੇਖਿਓ ਜੇ ਕਰੀਮ ਬਾਰੇ ਸਮਝਣੀ ਆ ਕੋਈ ਗੱਲ ਹਨਾ। ਤਾਂ ਜੇ ਹੁਣ ਆਪਾਂ ਅੱਧੀ ਵੀਡੀਓ ਦੇਖ ਲਾਂਗੇ ਜੀ, ਫਿਰ ਆਪਾਂ ਨੂੰ ਪਤਾ ਨਹੀਂ ਚੱਲਣਾ ਵੀ ਕਾਹਦੇ ਵਾਸਤੇ ਕਿਵੇਂ ਇਸਤੇਮਾਲ ਕਰਨੀ ਹੈ। ਅਗਰ ਤੁਸੀਂ ਗਲਤ ਤਰੀਕੇ ਨਾਲ ਵੀ ਇਸਤੇਮਾਲ ਕਰ ਲਈ, ਫਿਰ ਵੀ ਪ੍ਰੋਬਲਮ ਹੋਊਗੀ ਹਨਾ। ਸੋ ਕਰੀਮ ਦਾ ਨਾਮ ਜੀ, ਪਹਿਲਾਂ ਕਰੀਮ ਦਾ ਨਾਮ ਦੇਖ ਲਓ, ਟੈਰੀਟਿਨ ਹੈ ਜੀ, TRETIN, ਟੈਰੀਟਿਨ ਹੈ। ਪਹਿਲਾਂ ਜਿਹੜੀ ਮੈਂ ਕਰੀਮ ਲਾਉਂਦੀ ਸੀ ਜੀ, ਉਹ ਸੇਮ ਇਦਾਂ ਦੀ ਟਿਊਬ ਸੀ, ਵੈਸੇ ਚਿੱਟੇ ਰੰਗ ਦੀ ਸੀ, ਮੂਹਰੋਂ ਨੀਲੇ ਰੰਗ ਦੀ ਸੀ ਇਦਾਂ ਹੀ, ਤੇ ਉਹ ਸੀ ਰੈਟੀਨੋ 0.025%, ਸੇਮ ਫਾਰਮੂਲਾ ਸੇਮ ਸੀ, ਫਾਰਮੂਲਾ ਇਹਦਾ ਵੀ ਸੇਮ ਹੈ ਜੀ, ਬਸ ਨਾਮ ਥੋੜਾ ਜਿਹਾ ਚੇਂਜ ਹੈ, ਟੈਰੀਟਿਨ, ਠੀਕ ਹੈ, ਨਾਮ ਥੋੜਾ ਚੇਂਜ ਹੋਇਆ, ਬਾਕੀ ਕਰੀਮ ਦਾ ਜਿਹੜਾ ਰਿਜ਼ਲਟ ਹੈ, ਕਰੀਮ ਦਾ ਜਿਹੜਾ ਆਪਾਂ ਕਹਿੰਦੇ ਆ ਵੀ ਫਾਰਮੂਲਾ, ਉਹ ਟੋਟਲੀ ਸੇਮ ਆ। ਤੇ ਇਹਦਾ ਵੀ ਉਨਾ ਹੀ ਬੈਨੀਫਿਟ ਆ, ਰਿਜ਼ਲਟ ਇਹਦਾ ਵੀ ਉਨਾ ਹੀ ਵਧੀਆ ਜਿੰਨਾ ਉਹਦਾ ਵਧੀਆ ਸੀ।
ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਇਹ ਲਗਾਣੀ ਕਿਵੇਂ ਆ। ਲਗਾਣੀ ਹੈ ਜੀ ਇਹ, ਲਗਾਉਣ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਕਰ ਲਿਓ ਜੀ, ਥੋੜਾ ਜਿਹਾ ਲੈ ਕੇ ਨਾ ਕਰੀਮ ਨੂੰ ਆਪਣੇ ਕੰਨ ਦੇ ਪਿੱਛੇ ਟੈਸਟ ਜ਼ਰੂਰ ਕਰ ਲਿਓ ਵੀ ਤੁਹਾਨੂੰ ਇਹਦੇ ਨਾਲ ਕੋਈ ਰਿਐਕਸ਼ਨ, ਕਈ ਵਾਰੀ ਵੈਸੇ ਇਹਨੇ ਮੈਨੂੰ ਤਾਂ ਕੋਈ ਰਿਐਕਸ਼ਨ ਨਹੀਂ ਕੀਤੀ, ਕਈ ਵਾਰੀ ਕਿਸੇ ਨੂੰ ਕੋਈ ਚੀਜ਼ ਤੋਂ ਪ੍ਰੋਬਲਮ ਹੁੰਦੀ ਆ ਹਨਾ, ਤਾਂ ਤਾਂ ਕਰਕੇ ਚਿਹਰੇ ਤੇ ਕੋਈ ਵੀ ਚੀਜ਼, ਜ਼ਿੰਦਗੀ ਵਿੱਚ ਕੋਈ ਵੀ ਚੀਜ਼ ਕਦੇ ਵੀ ਲਾਉਣੀ ਹੋਵੇ, ਕੋਈ ਵੀ ਤੁਸੀਂ ਨਵੀਂ ਕਰੀਮ ਯੂਜ਼ ਕਰਦੇ ਹੋ ਤਾਂ ਪਹਿਲਾਂ ਹਮੇਸ਼ਾ ਕੰਨ ਦੇ ਪਿੱਛੇ ਟੈਸਟ ਕਰੋ। ਜੇ ਤੁਹਾਨੂੰ ਉਹ ਇਰੀਟੇਸ਼ਨ ਦਿੰਦੀ ਹੈ, ਕੋਈ ਐਲਰਜੀ ਹੁੰਦੀ ਉਹਦੇ ਨਾਲ, ਤਾਂ ਫਿਰ ਉਹਨੂੰ ਚਿਹਰੇ ਤੇ ਇਸਤੇਮਾਲ ਨਾ ਕਰੋ। ਤੇ ਬਾਕੀ ਇਹਨੂੰ ਲਾਣਾ ਕਿਵੇਂ ਹੁਣ ਆਪਾਂ ਉਹ ਦੱਸਦੇ ਹਾਂ। ਇਹਨੂੰ ਤੁਸੀਂ ਰਾਤ ਦੇ ਟਾਈਮ ਹੀ ਲਾਣਾ, ਦਿਨ ਦੇ ਟਾਈਮ ਨਹੀਂ ਲਾਣਾ। ਰਾਤ ਨੂੰ ਸੌਣ ਤੋਂ ਪਹਿਲਾਂ ਜਿਵੇਂ 5-10 ਮਿੰਟ ਪਹਿਲਾਂ ਅਗਰ ਤੁਸੀਂ ਜਦੋਂ ਸੌਣ ਲੱਗੇ ਹੋ ਹਨਾ, ਤਾਂ ਉਦੋਂ ਲਾਣਾ। ਪਹਿਲਾਂ ਚਿਹਰੇ ਨੂੰ ਚੰਗੀ ਤਰ੍ਹਾਂ ਤੁਸੀਂ ਸਾਬਣ ਜਾਂ ਫੇਸ ਵਾਸ਼ ਦੇ ਨਾਲ ਆਪਣਾ ਚੰਗੀ ਤਰ੍ਹਾਂ ਧੋ ਲੈਣਾ, ਫਿਰ ਚੰਗੀ ਤਰ੍ਹਾਂ ਚਿਹਰੇ ਨੂੰ ਸੁਕਾ ਲੈਣਾ। ਉਸ ਤੋਂ ਬਾਅਦ ਜੀ ਫਿਰ ਤੁਸੀਂ ਮੋਇਸਚਰਾਈਜ਼ਰ ਲਾਣਾ ਪਹਿਲਾਂ। ਕੋਈ ਵੀ ਬੈਸਟ ਕੰਪਨੀ ਦਾ ਮਤਲਬ ਮੋਇਸਚਰਾਈਜ਼ਰ ਵਧੀਆ ਹੋਵੇ, ਇਹ ਨਾ ਹੋਵੇ ਤੁਸੀਂ ਸਕਿਨ ਤੇ ਲਗਾਇਆ ਤੇ ਸਕਿਨ ਉਹਨੂੰ ਪੀ ਗਈ ਤੇ ਫਿਰ ਡਰਾਈ ਜੀ ਹੋ ਗਈ ਸਕਿਨ, ਮਤਲਬ ਡਰਾਈ ਸਕਿਨ ਤੇ ਇਹਨੂੰ ਨਹੀਂ ਲਾਣਾ। ਪਹਿਲਾਂ ਚੰਗੀ ਤਰ੍ਹਾਂ ਸਕਿਨ ਨੂੰ ਮੋਇਸਚਰ ਕਰ ਲੈਣਾ, ਮੋਇਸਚਰ ਕਰਕੇ ਉਸ ਤੋਂ ਬਾਅਦ ਥੋੜੀ ਜਿਹੀ ਕਰੀਮ ਲੈ ਕੇ ਫਿਰ ਇਹ ਲਗਾਣੀ ਆ। ਅੱਖਾਂ ਤੇ ਨਹੀਂ ਲਾਣੀ ਜੀ, ਅੱਖਾਂ ਤੋਂ ਮਤਲਬ ਆਹ ਚੀਜ਼ ਤੇ ਨਹੀਂ ਲਾਣੀ, ਤੇ ਮਤਲਬ ਕਿ ਅੱਖਾਂ ਦੇ ਨਾਲ ਜਿੰਨੀ ਟੱਚ ਨਹੀਂ ਹੋਣੀ ਚਾਹੀਦੀ, ਥੋੜਾ ਦੂਰ ਦੂਰ ਰੱਖ ਕੇ ਲਾਣੀ ਆ। ਤੇ ਇਹਦਾ ਮਤਲਬ ਕਿ ਇਹ ਬੈਸਟ ਤਰੀਕਾ, ਅਗਰ ਤੁਸੀਂ ਇਹਨੂੰ ਬਿਨਾਂ ਮੋਇਸਚਰਾਈਜ਼ਰ ਤੋਂ ਲਗਾ ਲਿਆ ਤਾਂ ਫਿਰ ਇਹ, ਕਿਉਂਕਿ ਇਹ ਸਕਿਨ ਦੇ ਅੰਦਰ ਜਾਂਦੀ ਹੈ ਜੀ, ਜਿਹੜੀ ਸਕਿਨ ਤੁਸੀਂ ਕਰੀਮ ਜਾਂ ਮੋਇਸਚਰਾਈਜ਼ਰ ਥੱਲੇ ਲਗਾਓਗੇ, ਕਰੀਮ ਵੀ ਲਗਾ ਸਕਦੇ ਹੋ, ਕਈ ਅੱਜ ਜਿਵੇਂ ਪੌਂਡਸ ਕਰੀਮ ਆ, ਉਹ ਚ ਕਾਫੀ ਮੋਇਸਚਰ ਹੁੰਦਾ ਨਾ ਉਹਦੇ ਵਿੱਚ, ਉਹ ਵੀ ਤੁਸੀਂ ਲਾ ਸਕਦੇ ਹੋ। ਤਾਂ ਇਹ ਕਰੀਮ ਨੂੰ ਅੰਦਰ ਲੈ ਕੇ ਜਾਂਦੀ ਹੈ ਜੀ ਸਕਿਨ ਦੇ। ਤੇ ਫਿਰ ਜੇ ਤੁਸੀਂ ਇਹਨੂੰ ਡਾਇਰੈਕਟ ਲਾ ਲਓਗੇ ਫਿਰ ਨਾ ਜਿਵੇਂ ਸਰਦੀਆਂ ਦੇ ਵਿੱਚ ਨਹੀਂ ਆਪਣੀ ਸਕਿਨ ਡਰਾਈ ਹੋ ਜਾਂਦੀ, ਚਿੱਟੀ ਜਿਹੀ ਹੋ ਜਾਂਦੀ ਹੈ, ਚਿੱਟੀ ਜਿਹੀ ਹੋ ਕੇ ਖੁਸ਼ਕੀ ਜਿਹੀ ਉਤਰਨੀ ਸ਼ੁਰੂ ਹੋ ਜਾਂਦੀ ਹੈ ਚਿੱਟੀ ਚਿੱਟੀ ਜਿਹੀ, ਤਾਂ ਫਿਰ ਉਦਾਂ ਦੀ ਹੋ ਜੂਗੀ, ਫਿਰ ਉਹ ਆਪਾਂ ਨੂੰ ਹਨਾ ਚਿਹਰਾ ਫਿਰ ਉਹਨੂੰ ਸੋਹਣਾ ਨਹੀਂ ਲੱਗਦਾ। ਤਾਂ ਕਰਕੇ ਪਹਿਲਾਂ ਹਮੇਸ਼ਾ ਥੱਲੇ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਹੈ ਥੱਲੇ। ਤੇ ਉਸ ਤੋਂ ਬਾਅਦ ਇੱਕ ਚੀਜ਼ ਜੀ ਹੋਰ, ਇੱਕ ਤਾਂ ਇਹ ਵੀ ਤੁਸੀਂ ਰਾਤ ਨੂੰ ਲਗਾਣੀ ਆ ਹਨਾ, ਦਿਨ ਦੇ ਟਾਈਮ ਨਹੀਂ ਲਗਾਣੀ, ਮੋਇਸਚਰਾਈਜ਼ਰ ਦੇ ਉੱਪਰ ਲਗਾਣੀ ਆ। ਅੱਛਾ, ਲਗਾਉਣ ਤੋਂ ਬਾਅਦ ਇਹ ਵਰਕ ਕਿੱਦਾਂ ਕਰਦੀ ਆ, ਹੁਣ ਆਪਾਂ ਉਹਦੀ ਗੱਲ ਕਰਦੇ ਆ। ਵਰਕ ਦੇਖੋ ਜੀ, ਰਿਜ਼ਲਟ ਜਿਹੜਾ ਹੁੰਦਾ ਹਫ਼ਤੇ ਡੇਢ ਹਫ਼ਤੇ ਬਾਅਦ ਤੁਹਾਨੂੰ ਆਪ ਦਿਖਣ ਲੱਗ ਜੂ, ਬਲਕਿ ਦੂਸਰੇ ਨੂੰ ਵੀ ਨੋਟਿਸ ਆਉਣਾ ਸ਼ੁਰੂ ਹੋ ਜਾਂਦਾ, ਉਹ ਵੀ ਅਗਲਾ ਤੁਹਾਨੂੰ ਪੁੱਛੇਗਾ ਤੁਸੀਂ ਕੀ ਲਗਾਉਂਦੇ ਹੋ, ਕਿਹਦੇ ਨਾਲ ਫਰਕ ਸਾਫ਼ ਦਿਖਣ ਲੱਗ ਜਾਂਦਾ। ਇੰਨੀ ਕੁ ਵਧੀਆ ਕਰੀਮ ਆ ਜੀ ਇਹ। ਤੇ ਇਹਦੇ ਨਾਲ ਇੱਕ ਚੀਜ਼ ਹੋਰ ਹੁੰਦੀ ਆ, ਉਹ ਇਹ ਆ ਵੀ ਜੀ ਜਦੋਂ ਇਹ ਕਰੀਮ ਆਪਾਂ ਲਾਉਂਦੇ ਆ ਨਾ, ਜਦੋਂ ਹੁਣ ਦੇਖੋ ਆਪਣੀ ਸਕਿਨ ਆ, ਆਪਾਂ ਰੋਜ਼ ਧੂਲ ਮਿੱਟੀ ਜਾਂਦੇ ਆ, ਆਪਣੇ ਸਕਿਨ ਦੇ ਉੱਤੇ ਥੋੜੇ ਥੋੜੇ ਕਿੱਲ ਵੀ ਹੁੰਦੇ ਆ, ਵਾਈਟ ਹੈਡ ਕਿਲਸ ਵੀ ਹੁੰਦੇ ਨੇ ਜਿਹੜੇ, ਤੇ ਚਿੱਟੇ ਜਿਹੇ ਕਿੱਲ ਵੀ ਹੁੰਦੇ, ਕਾਲੇ ਕਿੱਲ ਵੀ ਹੁੰਦੇ ਆ ਹਨਾ। ਤਾਂ ਇਹ ਕਰੀਮ ਕੀ ਕਰਦੀ ਆ, ਇੱਕ ਵਾਰੀ ਇਹਨੇ ਤੁਹਾਡੀ ਸਕਿਨ ਦੇ ਅੰਦਰੋਂ ਸਾਰਾ ਡਸਟ, ਗੰਦ, ਪਿੱਲ ਜੋ ਵੀ ਉਹ ਕੱਢਣਾ, ਜਿਵੇਂ ਕਿੱਲ ਆ ਉਹਨਾਂ ਨੂੰ ਵੀ ਬਾਹਰ ਕੱਢੂਗੀ। ਸੋ ਡਰਨਾ ਨਹੀਂ ਹੈ। ਉਦੋਂ ਇਹ ਕੀ ਕਰਦੀ ਹੈ, ਤੁਸੀਂ ਸੋਚੋਗੇ ਵੀ ਸਾਡੀ ਸਕਿਨ ਪਹਿਲਾਂ ਸਾਫ਼ ਸੀ, ਇਹ ਲਗਾਉਣ ਤੋਂ ਬਾਅਦ ਆਹ ਕਿੱਲ ਹੋ ਗਈ, ਜਾਂ ਉਹ ਕਿੱਲ ਹੋਏ ਨਹੀਂ ਹੁੰਦੇ, ਜਿਹੜੇ ਸਕਿਨ ਦੇ ਅੰਦਰ ਕਿੱਲ ਹੁੰਦੇ ਜੀ ਉਹਨਾਂ ਨੂੰ ਕੇਰਾਂ ਇਹ ਬਾਹਰ ਕੱਢੂਗੀ, ਕਲੀਨ ਕਰੂਗੀ ਸਕਿਨ ਨੂੰ ਪੂਰੀ ਨੂੰ ਤੁਹਾਡੀ ਨੂੰ।
ਸੋ ਜਦੋਂ ਇਹ ਸਕਿਨ ਇਹਦੇ ਨਾਲ ਕਲੀਨ ਹੋ ਗਈ, ਫਿਰ ਉਸ ਤੋਂ ਬਾਅਦ ਤੁਹਾਡੀ ਸਕਿਨ ਤੁਸੀਂ ਆਪ ਦੇਖੋਗੇ, ਜਦੋਂ ਸਾਰੇ ਕਿੱਲ ਕੁੱਲ ਇਹਨੇ ਕੱਢ ਤੇ, ਦਾਗ ਧੱਬੇ ਵੀ ਹਟਾਉਂਦੀ ਆ, ਜਿਵੇਂ ਦਾਗ ਹੋ ਜਾਂਦੇ ਫਿੰਸੀਆਂ ਦੇ, ਉਹ ਵੀ ਹਟਾਉਂਦੀ ਆ। ਸਕਿਨ ਦਾ ਜਿਹੜਾ ਤੁਹਾਡਾ ਟੈਕਸਚਰ ਆ ਉਹ ਵੀ ਬਹੁਤ ਵਧੀਆ ਕਰਦੀ ਆ, ਸਕਿਨ ਨੂੰ ਸਮੂਥ ਕਰਦੀ ਆ, ਸਕਿਨ ਤੇ ਗਲੋ ਬਹੁਤ ਸੋਹਣੀ ਆਉਂਦੀ ਆ, ਸਕਿਨ ਤੇ ਚਮਕ ਬਹੁਤ ਸੋਹਣੀ ਆਉਂਦੀ ਆ ਇਹਦੇ ਨਾਲ, ਤੇ ਇਹ ਜਿਹੜੀ finelines ਆ ਉਹਨੂੰ ਖਤਮ ਕਰਦੀ ਆ। ਅਗਰ ਤੁਸੀਂ ਇਸ ਕਰੀਮ ਨੂੰ 7 ਤੋਂ 8 ਮਹੀਨੇ ਲਗਾਤਾਰ ਇਸਤੇਮਾਲ ਕਰ ਲਿਆ ਡੇਲੀ, ਤਾਂ ਫਿਰ ਤੁਸੀਂ ਆਪ ਦੇਖੋਗੇ ਜਿਹੜੀ ਤੁਹਾਡੀ finelines ਨੇ ਬਿਲਕੁਲ ਖਤਮ ਹੋ ਜਾਂਦੀਆਂ ਨੇ ਉਹਦੇ ਨਾਲ, ਹਨਾ। ਵੈਸੇ ਏਜ ਦੇ ਹਿਸਾਬ ਨਾਲ ਤਾਂ ਆਉਂਦੀਆਂ ਨੇ, ਲੇਕਿਨ ਜਿਵੇਂ ਹੁਣ ਆਪਾਂ ਮੰਨ ਲਓ ਵੀ ਕਿਤੇ ਜ਼ਿਆਦਾ ਟੈਨਸ਼ਨ ਕਰਕੇ ਇਹ ਪ੍ਰੋਬਲਮ ਆਪਾਂ ਨੂੰ ਪਹਿਲਾਂ ਆਣੀ ਸਟਾਰਟ ਹੋ ਜਾਂਦੀ ਹੈ ਆਪਣੀ ਏਜ ਤੋਂ, ਤਾਂ ਉਹਦੇ ਵਾਸਤੇ ਜਿਹੜੀ ਕਰੀਮ ਆ ਬਹੁਤ ਬੈਸਟ ਹੈ। ਤੇ ਬਾਕੀ ਲਾਉਣ ਦਾ ਤਰੀਕਾ ਤੁਹਾਨੂੰ ਦੱਸਿਆ ਹੀ ਆ, ਤੇ ਲਾਉਣ ਤੋਂ ਬਾਅਦ ਇਹਨੇ ਵਰਕ ਕੀ ਕਰਨਾ, ਕੀ ਇਹਨੇ ਤੁਹਾਡੀ ਸਕਿਨ ਦੇ ਅੰਦਰੋਂ ਸਾਰਾ ਗੰਦ ਪਿੱਲ ਬਾਹਰ ਕੱਢਣਾ। ਤਾਂ ਤੁਸੀਂ ਡਰਨਾ ਨਹੀਂ ਹੈ, ਤੁਸੀਂ ਇਹਨੂੰ ਲਗਾਤਾਰ ਉਸੇ ਤਰੀਕੇ ਨਾਲ ਲਾਉਂਦੇ ਜਾਣਾ, ਰੁਕਣਾ ਨਹੀਂ ਹੈ। ਇਹ ਨਹੀਂ ਵੀ ਜੇ ਅੱਜ ਮੇਰੇ ਕਿੱਲ ਨਿਕਲਿਆ ਤਾਂ ਜਾਂ ਸਕਿਨ ਤੇ ਫੁੰਸੀ ਹੋ ਗਈ, ਮੈਂ ਕੱਲ ਨੂੰ ਨਾ ਲਾਵਾਂ। ਨਹੀਂ, ਜੇ ਕੇਰਾਂ ਹੀ ਅੰਦਰੋਂ ਗੰਦ ਪਿੱਲ ਕੱਢੂਗੀ ਸਾਰਾ, ਜੋ ਵੀ ਡਸਟ ਉਸ ਸਕਿਨ ਦੇ ਅੰਦਰ, ਹਨਾ, ਜਿਹੜੇ ਉਹ ਆਪਣੇ ਪੋਰਸ ਨੇ ਪਹਿਲਾਂ ਉਹਨਾਂ ਨੂੰ ਕਲੀਨ ਕਰੂਗੀ, ਫਿਰ ਉਹਨਾਂ ਨੂੰ ਥੋੜਾ ਟਾਈਟ ਕਰੂਗੀ। ਇਹ ਪਹਿਲਾਂ ਕਲੀਨ ਕਰੂਗੀ, ਫਿਰ ਉਸ ਤੋਂ ਬਾਅਦ ਜਿਹੜੀ ਸਕਿਨ ਤੇ ਜਿਹੜੀ ਗਲੋ ਆਊਗੀ, ਤੁਹਾਨੂੰ ਆਪ ਨੂੰ ਵੀ ਦਿਖੂਗੀ ਸ਼ੀਸ਼ੇ ਦੇ ਵਿੱਚ, ਤੁਹਾਨੂੰ ਤੇ ਦੂਸਰੇ ਵੀ ਨੋਟਿਸ ਕਰਨਗੇ, ਹਨਾ, ਉਹ ਤੁਹਾਨੂੰ ਪੁੱਛਣਗੇ ਵੀ ਤੁਸੀਂ ਕੀ ਲਗਾਉਂਦੇ ਹੋ, ਕਿਉਂਕਿ ਮੇਰੇ ਮਤਲਬ ਕਿ ਸਕਿਨ ਤੇ ਕਾਫੀ ਵਧੀਆ ਇਹਨੇ ਅਸਰ ਪਾਇਆ। ਮੈਂ ਤਾਂ ਕਰਕੇ ਤੁਹਾਨੂੰ ਦੱਸ ਰਹੀ ਹਾਂ, ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਮੈਂ ਖੁਦ ਟਰਾਈ ਕੀਤੀ ਹੈ ਪ੍ਰੈਕਟੀਕਲ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਕੀ ਇਹਦਾ ਅਸਰ ਹੋਇਆ। ਤੇ ਇਹੀ ਇਹਦੇ ਯੂਜ਼ ਨੇ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਰੇਟ ਦੀ। ਰੇਟ ਜਿਹੜੀ ਰਟੀਨੋ ਹੁੰਦੀ ਸੀ ਜੀ, ਉਹ 250 ਦੀ ਵੀ ਆਉਂਦੀ ਸੀ, ਕਈ ਸ਼ਾਪ ਵਾਲੇ 250 ਦੀ ਦਿੰਦੇ ਸੀ, ਕਈ 250 ਤੋਂ ਘੱਟ ਵੀ ਦਿੰਦੇ ਸੀ। ਇਹ ਜੀ 200 ਤੱਕ ਆਉਂਦੀ ਹੈਗੀ। ਨੇਮ ਦਾ ਹੀ ਫਰਕ ਆ, ਫਾਰਮੂਲਾ ਸੇਮ ਆ ਤੇ ਇਹਦੇ ਵਰਕ ਸੇਮ ਆ, ਇਹਦਾ ਰਿਜ਼ਲਟ ਸੇਮ ਆ, ਮਤਲਬ ਕਿ ਬਾਕੀ ਕੋਈ ਡਿਫਰੈਂਟ ਨਹੀਂ ਹੈ, ਹਨਾ। ਤੇ ਬਾਕੀ ਜੀ ਇਹ ਮਿਲਦੀ ਕਿੱਥੋਂ ਆ? ਮਿਲਦੀ ਸਿਰਫ ਕੈਮਿਸਟ ਦੀ ਸ਼ਾਪ ਤੋਂ, ਹੋਰ ਕਿਤੋਂ ਨਹੀਂ ਮਿਲਦੀ। ਕੈਮਿਸਟ ਤੇ ਤੁਸੀਂ ਜਾ ਕੇ ਤੁਸੀਂ ਇਹ ਟੈਰੀਟਿਨ ਨੋਟ ਕਰ ਲਓ ਜੀ, TRETIN, ਟੈਰੀਟਿਨ 0.025%, ਇਹੀ ਫਾਰਮੂਲਾ ਲੈਣਾ ਜੀ। ਇਹ ਤੋਂ ਜ਼ਿਆਦਾ ਇੱਕ ਸਟਰੋਂਗ ਫਾਰਮੂਲਾ ਵੀ ਆਉਂਦਾ, ਉਹ ਨਹੀਂ ਲੈਣਾ। 0.025%, ਮੈਂ ਤਾਂ ਹੀ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਤੁਸੀਂ ਗਲਤੀ ਨਾਲ ਦੂਸਰਾ ਫਾਰਮੂਲਾ ਨਾ ਲਿਆਓ, ਜਾਂ ਇਸ ਤੋਂ ਇੱਕ ਜ਼ਿਆਦਾ ਸਟਰੋਂਗ ਵੀ ਆਂਦਾ, ਤੇ ਜ਼ਿਆਦਾ ਸਟਰੋਂਗ ਦੀ ਲੋੜ ਨਹੀਂ ਜੀ, ਇਹ ਫਾਰਮੂਲਾ ਵੀ ਬਹੁਤ ਵਧੀਆ। ਸੋ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ, ਮੈਂ ਜਿਹੜਾ ਇਸਤੇਮਾਲ ਕਰਦੀ ਹਾਂ, ਇਹ ਮੈਂ ਹੁਣੇ ਇਸਤੇਮਾਲ ਕੀਤਾਗਾ, ਇਹ ਹੈਗਾ ਹਾਈਲੋਰਿਕ ਤੇ ਇਹ ਲੋਰੀਅਲ ਦਾ ਜੀ, ਇਹ 1.5% ਹੈ, ਇਹ ਸੀਰਮ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਨਾ ਮੈਂ ਕਾਫੀ ਟਾਈਮ ਤੋਂ ਇਹਦੇ ਰਿਵਿਊ ਦੇਖ ਰਹੀ ਸੀ ਵੀ ਇਹਦਾ ਰਿਜ਼ਲਟ ਬਹੁਤ ਵਧੀਆ, ਕਿਉਂਕਿ ਦੇਖੋ ਜੀ ਐ ਆ ਵੀ ਥੋੜਾ ਜਿਹਾ ਆਪਾਂ ਚਲੋ ਕੰਮ ਸਾਰਾ ਦਿਨ ਕਰਦੇ ਆ, ਥੋੜੀ ਜਿਹੀ ਆਪਣੀ ਕੇਅਰ ਕਰਨੀ ਬਹੁਤ ਜ਼ਰੂਰੀ ਆ, ਹਨਾ। ਕਿਉਂਕਿ ਜੇ ਆਪਾਂ ਬਾਹਰ ਅੰਦਰ ਜਾਂਦੇ ਆ ਤਾਂ ਫਿਰ ਖੁਦ ਵੀ ਅਗਰ ਆਪਦੇ ਧਿਆਨ ਨਾ ਰੱਖੋ ਤਾਂ ਫਿਰ ਕੌਨਫੀਡੈਂਸ ਉਹਦੇ ਨਾਲ ਬੜਾ ਲੋ ਹੁੰਦਾ, ਜੇ ਆਪਾਂ ਆਪਣਾ ਧਿਆਨ ਨਾ ਰੱਖੀਏ। ਸੋ ਜੇ ਆਪਾਂ ਥੋੜਾ ਜਿਹਾ ਆਪਣਾ ਧਿਆਨ ਰੱਖੀਏ ਤਾਂ ਉਹਦੇ ਨਾਲ ਆਪਣਾ ਜਿਹੜਾ ਕੌਨਫੀਡੈਂਸ ਹੈ ਉਹ ਤੇ ਬਹੁਤ ਫਰਕ ਪੈਂਦਾ ਹੈ ਇਹਨਾਂ ਚੀਜ਼ਾਂ ਨਾਲ। ਸੋ ਤਾਂ ਕਰਕੇ ਇਹ ਮੈਂ ਹੁਣੇ ਸ਼ੁਰੂ ਕੀਤਾ। ਇਹ ਮੈਂ ਦਿਨ ਦੇ ਟਾਈਮ ਲਾਨੀ ਆ ਜੀ ਤੇ ਇਹ ਮੈਂ ਰਾਤ ਦੇ ਟਾਈਮ ਲਾਨੀ ਆ। ਇਹ ਸਿਰਮ ਦੇ ਤੌਰ ਤੇ ਆ, ਜਿਵੇਂ ਦਿਨ ਦੇ ਟਾਈਮ ਸਵੇਰੇ ਜਿਵੇਂ ਨਹਾ ਕੇ ਹਨਾ ਮੂੰਹ ਧੋ ਲਿਆ ਜਾਂ ਦਿਨ ਦੇ ਟਾਈਮ ਮੂੰਹ ਧੋ ਲਿਆ, ਤਾਂ ਉਦੋਂ ਵੀ ਆਪਾਂ ਇਹਨੂੰ ਇਸਤੇਮਾਲ ਕਰਦੇ ਆ, ਸਵੇਰੇ ਨਹਾ ਕੇ ਵੀ ਇਸਤੇਮਾਲ ਕਰ ਸਕਦੇ ਆ ਸਿਰਮ ਦੇ ਤੌਰ ਤੇ। ਤੇ ਕੁਝ ਵੀ ਲਾਉਣ ਤੋਂ ਪਹਿਲਾਂ ਇਹਨੂੰ ਮੈਂ ਲਾਨੀ ਆ ਜੀ ਅੱਖਾਂ ਤੇ, ਅੱਖਾਂ ਦੇ ਥੋੜਾ ਦੂਰ ਲਾਨੀ ਆ। ਤੇ ਬਾਕੀ ਇਹਦਾ ਰਿਜ਼ਲਟ ਹੀ ਬਹੁਤ ਵਧੀਆ। ਇਹ ਥੋੜਾ ਜਿਹਾ ਮਹਿੰਗਾ ਜੀ, ਇਹ 900 ਰੁਪਏ ਦਾ ਆਇਆ, 850, 900 ਰੁਪਏ ਦਾ ਆਇਆ। ਤੇ ਇੰਨਾ ਤੁਸੀਂ ਦੇਖ ਸਕਦੇ, ਮੈਂ ਅੱਧੀ ਕੁ ਸ਼ੀਸ਼ੀ ਮੇਰੀ ਹੋ ਗਈ ਆ ਇਹ, ਤੇ ਮੈਂ ਇਸਤੇਮਾਲ ਕੀਤਾ ਹੋਇਆ। ਤੇ ਬਾਕੀ ਰਿਜ਼ਲਟ ਇਹਦਾ ਵੀ ਬਹੁਤ ਸੋਹਣਾ ਜੀ। ਇਹ ਵੀ ਜਿਹੜਾ ਸਕਿਨ ਦੇ ਅੰਦਰ, ਮਤਲਬ ਕਿ ਆਪਾਂ ਕਹਿੰਦੇ ਨਾ ਵੀ ਸਕਿਨ ਨੂੰ ਟਾਈਟ ਕਰਦਾ ਤੇ ਮੋਇਸਚਰ ਕਰਦਾ, ਸਕਿਨ ਤੇ ਗਲੋ ਲੈ ਕੇ ਆਉਂਦਾ। ਇਹਦਾ ਰਿਜ਼ਲਟ ਵੀ ਬਹੁਤ ਸੋਹਣਾ। ਲੇਕਿਨ ਅਗਰ ਤੁਸੀਂ ਇਹਨੂੰ ਅਫੋਰਡ ਨਹੀਂ ਕਰ ਸਕਦੇ ਹਨਾ ਤੁਸੀਂ ਹਲੇ ਮੈਂ, ਕਿਉਂਕਿ ਮੈਂ ਵੀ ਪਹਿਲਾਂ ਕਾਫੀ ਟਾਈਮ ਤੋਂ ਸੋਚਦੀ ਆਉਂਦੀ ਸੀ, ਪਰ ਮੈਂ ਲੈਤਾ ਇਸ ਵਾਰੀ। ਪਹਿਲਾਂ ਮੈਂ ਵੀ ਐਂ ਹੁੰਦਾ ਵੀ ਯਾਰ 800 ਦਾ, 900 ਦਾ ਵੀ ਛੱਡੋ ਹਨਾ, ਨਹੀਂ ਲੈਣਾ, ਤੇ ਬਹੁਤ ਮਹਿੰਗਾ, ਤਾਂ ਕਰਕੇ ਫਿਰ ਮੈਂ ਇਹ ਨਹੀਂ ਲੈਤਾ। ਤੇ ਮੈਂ ਹੁਣ ਫਿਰ ਇਹ ਕਰੀਮ ਲੈਤੀ ਸੀ ਜੀ, ਇਹੀ ਕਰੀਮ ਹੁਣ ਤੱਕ ਇਸਤੇਮਾਲ ਕਰਦੀ ਆਈ ਹਾਂ। ਤੇ ਮੈਂ ਦੋ ਚੀਜ਼ਾਂ ਤੋਂ ਇਲਾਵਾ ਜੀ ਕੋਈ ਚੀਜ਼ ਇਸਤੇਮਾਲ ਨਹੀਂ ਕਰਦੀ। ਤੁਸੀਂ ਵੀ ਦੇਖਿਆ ਹੋਣਾ ਵੀਡੀਓ ਦੇ ਵਿੱਚ ਮੈਂ ਸਿੰਪਲ ਰਹਿੰਦੀ ਹਾਂ। ਤੇ ਬਾਕੀ ਜਿਹੜਾ ਆਪਣਾ ਵਿਊਅਰਸ ਆ ਜੀ, ਉਹਦੇ ਕਹਿਣ ਤੇ ਆਪਾਂ ਇਹ ਵੀਡੀਓ ਬਣਾਈ ਆ ਹਨਾ। ਤੇ ਮੈਂ ਕਿਹਾ ਵੀ ਕਿਉਂਕਿ ਦੇਖੋ, ਮੈਂ ਹੁਣ ਵੀ ਤੁਹਾਨੂੰ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੈਨੂੰ ਵੀ ਮੈਂ ਕਿਸ ਚੀਜ਼ ਬਾਰੇ ਵੀਡੀਓ ਹੋਰ ਲੈ ਕੇ ਆਵਾਂ, ਕਿਸ ਚੀਜ਼ ਉੱਤੇ ਟੌਪਿਕ ਤੁਸੀਂ ਵੀਡੀਓ ਚਾਹੁੰਦੇ ਹੋ, ਤਾਂ ਫਿਰ ਕੋਸ਼ਿਸ਼ ਕਰਿਆ ਕਰਾਂਗੇ ਵੀ ਛੇਤੀ ਛੇਤੀ ਆਪਾਂ ਉਸੇ ਚੀਜ਼ ਬਾਰੇ ਵੀਡੀਓ ਤੁਹਾਡੇ ਨਾਲ ਲੈ ਕੇ ਆਈਏ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਅੱਜ ਮੈਂ ਇਸੇ ਟੌਪਿਕ ਤੇ ਜਿਹੜੀ ਵੀਡੀਓ ਬਣਾਵਾਂ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਦੂਸਰੇ ਚੈਨਲ ਨੂੰ ਜੀ ਸਪੋਰਟ ਜ਼ਰੂਰ ਕਰਿਓ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਹਨਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ ਜੀ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।